ਕੀ ਹੋਇਆ? ਅੱਜ ਨਹੀਂ ਧੁੰਦ, ਅੱਜ ਥੋੜੀ ਘੱਟ ਪਈ ਧੁੰਦ ਹਨਾ, ਰਾਤੀ ਜ਼ਿਆਦਾ ਪਈ ਸੀ, ਹੁਣ ਨਹੀਂ ਹੈਗੀ।
ਪਾਪਾ ਦਾ ਮੈਂ ਤਰਲਾ ਮਾਰ ਲਈਏ, ਲੈ ਆਉਣ ਤੈਨੂੰ।
ਚਲ ਕੀ ਅੱਛਾ, ਪਾਤਾ ਹੀ ਉਹਨਾਂ ਨੂੰ, ਕਹਿਤਾ ਹੀ ਹੈਂ?
ਇਹ ਕੂੜੇ ਵਾਲੇ ਵਿੱਚ ਕੇ ਸੁੱਟਿਆ।
ਆਹ ਆਂਦੇ ਕਿਉਂ?
ਕੀ ਆਂਦੇ ਆ? ਅੱਛਾ ਹਾਂ, ਚਮਚਾ ਤੇ ਫੜ, ਚਾਹ ਨਹੀਂ ਪੀਣੀ?
ਚਮਚਾ ਵੀ ਹੁਣ ਮੈਂ ਫੜਾਂ?
ਲੈ ਹੋਰ ਮੈਂ ਫੜਨਾ ਵਾ। ਇੱਕ ਤੇ ਚੂਹਿਆਂ ਨੇ ਇੰਨਾ ਸਤਾ ਮਾਰਿਆ ਗਾਇਸ, ਸਵੇਰੇ ਸਵੇਰੇ ਸਾਡੀ ਰਸੋਈ 'ਚ ਹੋ ਜਾਂਦੀ ਐ ਚਿਕੜੀ ਚਿਕੜੀ, ਕਿਉਂਕਿ ਰਸੋਈ ਦੇ ਵਿੱਚ ਨਾ ਐ ਪੂਰਾ ਜਿਹੜਾ ਹੁੰਦਾ ਨਾ ਪਾਣੀ ਆ ਜਾਂਦਾ ਨੀਚੇ, ਜਦੋਂ ਪਾਈਪ ਕੱਢ ਜਾਂਦੇ ਆ ਵਿੱਚੋਂ ਆ ਕੇ, ਬੜਾ ਬੁਰਾ ਹਾਲ ਕਰਦੇ ਆ।
ਪਾਇਪ ਫਟ ਜਾਂਦੇ।
ਆਲੇ ਫੜਾ, ਪਾਈਪ ਫਟ ਜਾ ਆ ਦਾਦੀ ਨੂੰ ਦੇ।
ਜਿਹਦੇ ਚ ਕੂੜਾ ਪਾਈਦਾ ਨਾ, ਜਿਹਦੇ 'ਚ ਕੂੜਾ ਪਾਈਦਾ ਉਹ ਡਸਟਬਿਨ ਦੇ ਵਿੱਚ ਸੁੱਟਿਆ, ਵਿੱਚ ਕਿਉਂ ਸੁੱਟਿਆ?
ਹਾਂ। ਆਹੋ, ਉਹ 'ਚ ਕੀ?
ਫਿਰ ਕੂੜਾ ਜਿਹਦੇ ਪਾਈਦਾ ਟੱਪ ਜੇ
ਉਹ ਫਿਰ ਉੱਥੋਂ ਫੜ ਲਈਦਾ ਉੱਤੋਂ ਹੀ। ਆਹ ਲੈ ਫੜ, ਖਾ ਖਾ ਲਾ, ਜਿੰਨੀ ਖਾ ਲਈ।
ਲੈ।
ਉਹ 'ਚ ਪਾਣੀ ਹੈਂ।
ਨਹੀਂ, ਉਹ ਕੱਦੂ ਸੁੱਟਿਆ ਭਾਵੇਂ ਟੁੱਟ ਜਾਂਦਾ।
ਖਾ ਲਾ ਜਿੰਨਾ ਪਾਉਣਾ। ਇਹ ਪਰਸੋਂ ਬਣਾ ਕੇ ਦਿੱਤਾ ਸੀ ਇਹਨੂੰ। ਆਹ ਲੈ ਪੁੱਤ, ਖਾ ਲਾ, ਖਾ ਕੇ ਦੱਸ ਸਵਾਦ ਬਣਿਆ ਹੈ?
ਹਾਂ।
ਅੱਛਾ, ਤੇ ਇੱਧਰ ਮੈਂ ਪਾਏ ਸਵੇਰੇ ਸਵੇਰੇ ਕੱਪੜੇ ਧੁੱਪਣ ਵਾਸਤੇ।
ਲਾ ਦਿਓ, ਤੁਹਾਨੂੰ ਪਤਾ ਹੀ ਆ ਫਿਰ ਮਜਬੂਰੀ ਮੇਰੀ।
ਕਹਿ ਦੂੰਗੀ ਜੇ ਉਹਨਾਂ ਦਾ ਟਾਈਮ ਲੱਗੂਗਾ ਤੇ ਪੁੱਤ ਫੇਰ ਹੀ ਆ।
ਟਾਈਮ ਜਦੋਂ ਵੀ ਲੱਗਾ।
ਸਵੇਰੇ ਇਹ ਕੀ ਕਰਨ ਤੂੰ ਸਕੂਲੋਂ ਆਉਣਾ, ਕੀ ਕਰਨਾ ਅੱਧੀ ਛੁੱਟੀ?
ਮੈਂ ਬੈਗ ਲਿਆਉਣਾ ਆਣ ਕੇ ਅੱਧੀ ਛੁੱਟੀ ਨੂੰ।
ਅੱਛਾ, ਤੇ ਬੈਗ ਉਹਨਾਂ ਦਾ ਵਿਚਾਰਿਆਂ ਦਾ ਟਾਈਮ ਹੈਗਾ ਵੀ ਬੈਗ ਲੈਣ ਜਾਣਗੇ ਤੇਰੇ ਨਾਲ?
ਮੈਂ ਲੈ ਕੇ ਆਉਂਗਾ ਨਾ, ਆਪਾਂ ਦੋਵੇਂ ਜੀ ਜਾਵਾਂਗੇ।
ਹਾਂ, ਤਾਂ ਉਹਨਾਂ ਨੂੰ ਠਾ ਆਇਆ ਮੈਂ।
ਉਹ ਆਪ ਹੀ ਉੱਠੇ ਯਾਰ।
ਕਿਹੜੀ ਗੱਲੋਂ? ਹੂੰ ਤੇ ਅੱਛਾ, ਉਹ ਰਾਤ ਤਿੰਨ ਵਾਰੀ ਸੁੱਟਣ ਗਈ ਤੇ ਫੇਰ ਆ ਕੇ ਉੱਥੇ ਰੱਖ ਦਿੰਦੀ ਰਹੀ।
ਉਹ ਆਂਦੀ ਸਾਂ ਪ੍ਰਭ।
ਚੇਤਾ ਭੁੱਲ ਜਾਂਦਾ, ਰਾਹ 'ਚ ਕੋਈ ਹੋਰ ਕੰਮ ਫੜ ਲੈਂਦੀ ਰਹੀ।
ਜਾ ਕੇ ਨਾ ਹਾਂ ਦਿੱਤਾ ਤਾਂ ਹਾਂ, ਮੈਂ ਪਰਸੋਂ ਲੀੜੇ ਪਾਏ, ਲਾਇਆ ਹੀ ਨਹੀਂ ਗਿਆ ਮੈਥੋਂ, ਲਾਇਆ ਹੀ ਨਹੀਂ ਗਿਆ।
ਹਾਂ। ਤੇ ਪਾਣੀ ਤੱਤਾ ਇੱਥੇ ਹੈਗਾ। ਹਾਂ, ਪਾਣੀ ਤੱਤਾ ਹੈਗਾ ਇੱਥੇ ਤੇ ਤੂੰ ਨਹਾ ਲਾ।
ਸਵੇਰ ਨਹੀਂ ਕੰਮ ਧੰਦਾ ਕੇ ਜਾ ਕੇ ਧੋਣੇ ਆ, ਲਾਉਂਗੀ ਕਰੂੰਗੀ ਚਲੋ।
ਤੇ ਇੱਥੇ ਪਾਣੀ ਤੱਤਾ, ਇੱਥੇ ਨਹਾ ਲਾ।
ਨਹੀਂ, ਕੱਪੜੇ ਉੱਧਰ
ਹਾਂ। ਅੱਛਾ, ਠੀਕ।
ਹੌਲੀ ਹੌਲੀ ਆਉਂਗੀ।
ਲਓ ਗਾਇਸ, ਟਾਈਮ ਹੋ ਗਿਆ ਏ ਪੂਰਾ ਸਵੇਰ ਦਾ 7:45 ਵਜੇ ਦਾ, ਪੂਰਾ 7:45 ਦਾ ਟਾਈਮ ਹੋ ਗਿਆ ਤੇ ਅਜੇ ਹੁਣੇ ਹੀ ਮੈਂ ਕੱਪੜੇ ਵਾਸ਼ ਕਰਨੇ ਪਾਏ ਨੇ। ਸਵੇਰੇ ਸਵੇਰੇ ਸਿੰਕ ਦਾ ਖਲਾਰਾ ਪੈ ਗਿਆ, ਉਹ ਸਾਫ਼ ਕੀਤਾ। ਤੇ ਇੱਥੋਂ ਮੇਰੀ ਤਰਪਾਈ ਜਿਹੜੀ ਇਹਨੂੰ ਇਗਨੋਰ ਕਰਿਓ, ਤੇ ਕਿਉਂਕਿ ਅਜੇ ਸੂਟ ਕੱਢੇ ਹੀ ਆ ਸਰਦੀਆਂ ਵਾਲੇ, ਬਸ ਇਹਨਾਂ ਨੂੰ ਹੁਣ ਇਹਨਾਂ ਦੀ ਸੈਟਿੰਗ ਕਰਕੇ ਰੱਖਾਂਗੇ ਤੇ ਇੱਕ ਇੱਕ ਵਾਰੀ ਧੁੱਪ ਲਵਾ ਕੇ ਧੋ ਕੇ ਤੇ ਫਿਰ ਧੁੱਪ ਤੇ ਮੈਨੂੰ ਲੱਗਦਾ ਨਹੀਂ ਲੱਗੂਗੀ, ਕਿਉਂਕਿ ਮੌਸਮ ਜਿਹੜਾ ਵਾ ਉਹ ਧੁੱਪ ਵਾਲਾ ਹੈ ਹੀ ਨਹੀਂ ਆ। ਤੇ ਅੱਜ ਹੈਗਾ ਵਾ ਡੇ, ਕਿੰਨਾ ਡੇ ਹੈਗਾ ਹੈ ਅੱਜ? ਵੈਡਨਸਡੇ। ਹਾਂ, ਅੱਜ ਵੈਡਨਸਡੇ ਆ। ਤੇ ਚਾਹ ਆਪਾਂ ਬਣਾ ਲਈ ਆ ਵੇਸਣ ਦੇ ਨਾਲ, ਚਾਹ ਵੀ ਅੱਧਿਓਂ ਜ਼ਿਆਦਾ ਆਪਾਂ ਪੀ ਲਈ ਆ, ਪ੍ਰਭ ਨੇ ਪੀ ਲਈ ਆ ਤੇ ਜਗਰੂਪ ਤੇ ਮੈਂ ਰਹਿ ਗਏ ਆ। ਤੇ ਕਵਲ ਹੋਣਾ ਦਾ ਵੇਟ ਕਰਨ ਦੇ ਆ, ਵੇਖਦੇ ਉਹਦੀ ਮੰਮੀ ਆਉਂਦੀ ਕਿ ਕਵਲ ਆਉਂਦੀ। ਵੈਸੇ ਕੱਲ੍ਹ ਤੇ ਉਹ ਆਂਦੇ ਸੀ ਵੀ ਕਵਲ ਆਊ, ਅੱਜ ਵੇਖੋ ਹੁਣ ਕਵਲ ਆਉਂਦੀ ਕਿ ਉਹਦੀ ਮੰਮੀ ਆਉਂਦੀ। ਹੁਣ ਮੈਂ ਬਸ ਕੱਪੜੇ, ਮੈਨੂੰ ਕੱਪੜਿਆਂ ਦੀ ਸਭ ਤੋਂ ਜ਼ਿਆਦਾ ਟੈਨਸ਼ਨ ਸੀ ਕਿ ਮੇਰੇ ਕੱਪੜੇ ਨਹੀਂ ਧੁੱਪੇ। ਕੱਪੜੇ ਮੇਰੇ ਆਲਮੋਸਟ ਧੁੱਪ ਗਏ ਆ, ਕਿਉਂਕਿ ਮੈਂ ਇਹਦੇ 'ਚ ਹੀ ਪਾ ਦਿੱਤੇ ਸੀਗੇ ਮਸ਼ੀਨ ਦੇ ਵਿੱਚ ਹੀ। ਤੇ ਉਹ ਮਸ਼ੀਨ ਦਾ ਵੀ ਪਤਾ ਨਹੀਂ ਕੀ ਪੰਗਾ। ਜਦੋਂ ਕਹਿੰਦੇ ਨਾ ਕੰਮ ਕੋਈ ਵੀ ਖਰਾਬ ਹੋਣ ਲੱਗੇ, ਇੱਕ ਕੰਮ ਤੇ ਕੰਮ, ਕੰਮ ਤੇ ਕੰਮ ਖਰਾਬ ਹੋ ਹੀ ਜਾਂਦਾ। ਮਸ਼ੀਨ 'ਚ ਵੀ ਜਦੋਂ ਪਾਣੀ ਪੈਂਦਾ, ਹੁਣ ਮੈਂ ਜਦੋਂ ਬਾਹਰੋਂ ਪਾਈਪ ਨਾਲ ਪਾਣੀ ਪਾਇਆ ਤੇ ਸਹੀ ਹੋ ਗਿਆ, ਤੇ ਜੇ ਮੈਂ ਇਹੀ ਪਾਈਪ ਤੋਂ ਬਗੈਰ, ਮਤਲਬ ਕਿ ਮਸ਼ੀਨ ਦਾ ਆਟੋਮੈਟਿਕ ਹੀ ਪਾਣੀ ਪੈਂਦਾ ਤੇ ਉਹ ਜਿਹੜਾ ਕਿ ਉਹ ਨਿਕਲ ਜਾਂਦਾ। ਤੇ ਅੱਜ ਦੇਖਦੇ ਹਾਂ ਆਪਾਂ ਕੀ ਕਰਦੇ ਹਾਂ ਤੇ ਮਿਲਦੇ ਹਾਂ। ਪਹਿਲੀ ਗੱਲ ਤੇ ਮੇਰੇ ਸੂਟ ਸਟਿਚ ਕਰਨ ਵਾਲੇ ਪਏ, ਮੰਮੀ ਨੇ ਜਾਣਾ 15 ਤਰੀਕ ਨੂੰ ਮੈਰਿਜ ਤੇ, ਤੇ ਮੰਮੀ ਦੇ ਦੋ ਸੂਟ ਸਟਿਚ ਕਰਨ ਵਾਲੇ। ਇੱਕ ਦਾ ਮੈਂ ਕਟਿੰਗ ਕਰਕੇ ਕੱਲ੍ਹ ਮੈਂ ਸਲਵਾਰ ਸਟਿਚ ਕਰਤੀ ਆਲਮੋਸਟ, ਬਸ ਉਹਦੇ ਵਿੱਚ ਪੌਂਚੇ ਹੀ ਬਣਨ ਵਾਲੇ ਰਹਿ ਗਏ ਆ ਤੇ ਕਮੀਜ਼ ਰਹਿ ਗਿਆ, ਹੁਣ ਉਹਨੂੰ ਆਪਾਂ ਉਹ ਸਟਿਚ ਕਰਨਾ। ਪਹਿਲਾਂ ਮੈਂ ਨਹਾ ਕੇ ਆਉਂਗੀ ਤੇ ਫਿਰ ਆਪਾਂ ਜਾਵਾਂਗੇ, ਹੋਰ ਕੋਈ ਕੰਮ ਕਰਾਂਗੇ, ਠੀਕ ਹੈ। ਲਓ ਗਾਇਸ, ਟਾਈਮ ਹੋ ਗਿਆ ਦੁਪਹਿਰ ਦਾ 2 ਵਜੇ ਦਾ ਤੇ ਪ੍ਰਭ ਗਿਆ ਹੈ ਸਕੂਲੋਂ ਆ। ਤੇ ਪ੍ਰਭ ਨੇ ਅੱਜ ਸਵੇਰ ਦਾ ਪਾਪਾ ਨੂੰ ਕਿਹਾ ਸੀਗਾ ਕਿ ਮੈਨੂੰ ਸਕੂਲੋਂ ਲੈ ਆਇਓ, ਲੈ ਆਇਓ, ਲੈ ਆਇਓ।
ਸਕੂਲੋਂ ਲੈ ਕੇ ਕਦੋਂ ਆਏ?
ਲੈ ਕੇ ਹੀ ਆਏ, ਸਕੂਲੋਂ ਲੈ ਕੇ ਆਏ, ਹੋਰ ਕਿੱਥੋਂ ਲੈ ਕੇ ਹੈਂ?
1:30 ਵਜੇ, ਜਦੋਂ ਅੱਧਾ ਘੰਟਾ ਰਹਿ ਗਿਆ ਸਕੂਲ।
ਡੇਢ ਨਹੀਂ, ਅਜੇ 2:30 ਵਜੇ ਛੁੱਟੀ ਹੋਣੀ ਆ। ਅਜੇ ਤੇ 2 ਵਜੇ, ਹੁਣ 2:30 ਵਜੇ ਛੁੱਟੀ ਹੋਣੀ ਸਕੂਲੋਂ।
ਹੋ ਗਈ ਛੁੱਟੀ।
ਐਵੇਂ ਅਜੇ ਨਹੀਂ ਹੋਈ, ਅਜੇ ਵੀ ਨਹੀਂ ਹੋਈ, 2:30 ਵਜੇ ਹੋਣੀ ਆ।
ਆ ਵੇ ਗਏ ਲੈਣ।
ਕੌਣ ਕੌਣ? ਤੇ ਇਹਨੇ ਲਿਆਉਣਾ ਸੀ ਸਕੂਲ ਦਾ ਬੈਗ, ਇਹਦਾ ਸਕੂਲ ਦਾ ਬੈਗ ਫਟਿਆ ਸੀ ਤੇ ਕਹਿਣ ਤੇ ਫਟਿਆ ਵੀ ਕੋਈ ਨਹੀਂ ਆ, ਬੱਚੇ ਤੁਹਾਨੂੰ ਪਤਾ ਅੱਜ ਕੱਲ੍ਹ ਦੇ ਕਿੰਨੇ ਬਹਾਨੇ ਬਣਾਉਂਦੇ ਆ। ਤੇ ਸਕੂਲ ਦੇ ਬੈਗ ਨੂੰ ਹੋਇਆ ਕੁਛ ਨਹੀਂ ਸੀਗਾ, ਥੋੜ੍ਹਾ ਜਿਹਾ ਵਿੱਚੋਂ ਡਿਫੈਕਟ ਹੋਇਆ ਸੀਗਾ, ਚਲੋ ਵਿੱਚੋਂ ਮੈਂ ਮੰਨਦੀ ਹਾਂ, ਬਾਹਰੋਂ ਕੁਛ ਨਹੀਂ ਹੋਇਆ। ਤੇ ਇਹਨੇ ਪਿਓ ਦੇ ਪੁੱਤ ਨੇ ਪਤਾ ਕੀ ਕੀਤਾ, ਇਹਨੇ ਫੜ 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 ਕੇ ਥੋੜ੍ਹਾ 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 ਹੌਲੀ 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 ਜ਼ਿਆਦਾ ਕਰਤਾ। ਤੁਹਾਨੂੰ ਪਤਾ ਬੱਚੇ ਕਿੱਦਾਂ ਕਰ ਦਿੰਦੇ ਆ। ਤੇ ਫਿਰ ਬਾਅਦ ਵਿੱਚ ਕੀ ਇੱਕ ਤੇ ਉਹ ਜ਼ਿਆਦਾ ਕਰਕੇ ਤੇ ਇੱਕ ਉਹਦੀਆਂ ਜਿੱਪ ਜਿਹੜੀ ਆ ਉਹ ਤੋੜ ਲਿਆ। ਤੇ ਅੱਜ ਕਹਿੰਦਾ ਮੰਮਾ ਇਹ ਜਿੱਪ, ਇਹਦੀ ਜਿੱਪਾਂ ਵੀ ਟੁੱਟ ਗਈਆਂ, ਮੈਂ ਬੈਗ ਲੈ ਕੇ ਆਉਣਾ, ਮੈਨੂੰ ਟਾਈਮ ਨਾਲ ਲੈ ਆਇਓ, ਲੈ ਆਇਓ। ਤੇ ਫਿਰ ਜਗਰੂਪ ਗਿਆ ਤੇ 2 ਵਜੇ ਨੂੰ 1:30 ਵਜੇ ਗਏ ਤੇ ਲੈ ਆਏ। ਤੇ ਹੁਣ ਕਹਿੰਦਾ ਇਹ ਤੁਸੀਂ ਕਿਹੜਾ ਮੈਨੂੰ ਲੈਣ ਕਦੋਂ ਗਏ, ਜਦੋਂ 1 ਘੰਟਾ ਰਹਿ ਗਿਆ ਸਕੂਲ ਦੀ ਛੁੱਟੀ ਦੇ ਵਿੱਚ, ਤੇ ਉਦੋਂ ਤੁਸੀਂ ਮੈਨੂੰ ਲੈ ਆਏ ਜੇ। ਵੇਖੋ ਜੀ ਜਵਾਕਾਂ ਦੇ ਕੰਮ। ਤੇ ਹੁਣ ਮੈਂ ਦੀ ਤੇ ਮੰਮੀ ਦਾ ਸੂਟ ਸਟਿਚ ਕਰਨ, ਤੇ ਮੰਮੀ ਨੇ ਵੀ ਮੈਨੂੰ, ਮੰਮੀ ਨੇ ਜਾਣਾ ਸੀ ਮੈਰਿਜ 15 ਤਰੀਕ ਨੂੰ, 15-16 ਦੀ ਉਹਨਾਂ ਨੂੰ ਮੈਰਿਜ ਹੈ। ਤੇ ਇਸ ਕਰਕੇ ਉਹ ਮੈਨੂੰ ਸੂਟ ਦੇ ਕੇ ਗਿਆ ਕਿ ਮੇਰੇ ਸੂਟ ਸਟਿਚ ਕਰ ਦੇ, ਤੇ ਮੈਂ ਉਹ ਸੂਟ ਸਟਿਚ ਕਰਨ ਡਈ ਹਾਂ। ਤੇ ਅਜੇ ਮੇਰਾ ਟਾਈਮ ਬਿਲਕੁਲ ਨਹੀਂ ਲੱਗਾ, ਸਵੇਰ ਦਾ ਕੰਮ ਕਰ। ਚਲੋ ਕਵਲ ਦੇ ਮੰਮਾ ਆ ਗਏ ਸੀਗੇ ਤੇ ਉਹ ਕੰਮ ਕਰ ਗਏ ਤੇ ਮੇਰਾ ਥੋੜ੍ਹਾ ਈਜ਼ੀ ਹੋ ਗਿਆ। ਅਦਰਵਾਈਜ਼ ਮੈਨੂੰ ਘਰ ਦਾ ਵੀ ਕੰਮ ਕਰਨਾ ਪੈਂਦਾ ਤੇ ਫਿਰ ਮੇਰਾ ਹੋਰ ਜਿਹੜਾ ਕੰਮ ਉਹ ਵੱਧ ਜਾਣਾ ਸੀਗਾ। ਤੇ ਹੁਣ ਮੈਂ ਲੱਗੀ ਹਾਂ ਚਾਹ ਬਣਾਉਣ, ਸਾਰੇ ਕੰਮ ਆਪ ਹੀ ਕਰਨੇ ਪੈਂਦੇ ਨਾਲ ਨਾਲ। ਪਹਿਲਾਂ ਮੈਂ ਥੋੜ੍ਹਾ ਜਿਹਾ ਸੂਟ, ਇਹ ਨਾ ਸਰਦੀਆਂ ਦੇ ਦਿਨ ਆ ਗਏ ਨਾ, ਤੇ ਹੁਣ ਕੁਛ ਵੀ ਕੰਮ ਨਿਬੜਦਾ ਨਹੀਂ ਆ। ਹੁਣ ਸਵੇਰੇ ਪਹਿਲਾਂ ਮੈਂ ਜਦੋਂ ਸਟਾਰਟ ਕੀਤਾ, ਕੱਲ੍ਹ ਮੈਂ ਇਹਨੂੰ ਕੱਟਿਆ ਤੇ ਕੱਟ ਕੇ ਤੇ ਕੱਟਣ ਦੇ ਵਿੱਚ ਤੁਹਾਨੂੰ ਪਤਾ ਲਾਈਨਿੰਗ ਵਾਲੇ ਸੂਟ ਨੂੰ 1 ਘੰਟਾ ਤੇ ਲੱਗ ਹੀ ਜਾਂਦਾ ਆਰਾਮ ਨਾਲ। ਮੈਨੂੰ ਲੱਗ ਜਾਂਦਾ, ਪਤਾ ਨਹੀਂ ਕਿਉਂ ਮੈਂ ਇਕੱਲੀ ਨੇ ਕੱਟਣਾ ਹੁੰਦਾ, ਉਹਨੂੰ ਪਤਾ ਨਹੀਂ ਕੌਣ ਆ ਸੁਣਾਇਆ ਕੀ ਗੱਲ ਆ। ਤੇ ਬਾਅਦ 'ਚ ਸਲਵਾਰ ਸਟਿਚ ਕੀਤੀ, ਅੱਜ ਮੈਂ ਕਮੀਜ਼ ਸਟਿਚ ਕੀਤਾ, ਇੱਕ ਸਲਵਾਰ ਸਟਿਚ ਕਰਨੀ ਆ ਚਾਹੇ ਕੁਛ ਹੋ ਜਾਵੇ। ਮੈਂ ਚਾਹ ਜਾਂਦੀ ਹਾਂ, ਚਾਹ ਬਣਾ ਕੇ ਲਿਆਉਂਦੀ ਹਾਂ ਤੇ ਫਿਰ ਮਿਲਦੇ ਹਾਂ ਥੋੜ੍ਹੀ ਦੇਰ ਬਾਅਦ।
ਕਿਤੇ ਮੰਮਾ। ਲਓ ਗਾਇਸ, ਟਾਈਮ ਹੋ ਗਿਆ ਹੈ ਸ਼ਾਮ ਦਾ ਪੂਰੇ 3:30 ਵਜੇ ਦਾ ਤੇ ਆਹ ਵਾਲਾ ਇੱਕ ਸੂਟ ਮੈਂ ਸਟਿਚ ਕਰਤਾ ਮੰਮੀ ਦਾ ਤੇ ਇੱਕ ਹੋਰ ਮੈਂ ਕਰਨਾ ਵਾ ਤੇ ਇਹ ਕਰਕੇ ਤੇ ਅੱਜ ਪਰ ਹੁਣ ਬਸ ਮੈਨੂੰ ਲੱਗਦਾ ਕਿ ਇੱਕ ਬਾਟਮ ਹੀ ਸਟਿਚ ਹੋਣੀ ਆ, ਜੈਂਪਰ ਜਿਹੜਾ ਕੱਲ੍ਹ ਨੂੰ ਸਟਿਚ ਹੋਊਗਾ। ਅੱਜ ਮਸਾਂ ਹੀ ਇੱਕ ਜੈਂਪਰ ਸਟਿਚ ਕੀਤਾ, ਮਸਾਂ ਹੀ ਇੱਕ। ਤੇ ਰੋਟੀ ਪਾਣੀ ਵੀ ਅਜੇ ਆਲਮੋਸਟ ਆਪਣਾ ਬਣਿਆ ਹੀ ਆ, ਮੈਨੂੰ ਉਹਦੀ ਕੋਈ ਟੈਨਸ਼ਨ ਨਹੀਂ ਆ। ਮੈਨੂੰ ਇਹ ਕਿ ਚੱਲ ਇਹ ਕਿ ਥੋੜ੍ਹਾ ਜਿਹਾ ਜਿੰਨਾ ਵੀ ਮੇਰਾ ਕੰਮ ਹੋ ਸਕਦਾ ਨਾ ਨਿਬੇੜਦਾ ਤੇ ਚੱਲ ਇਹਦੇ ਨਾਲ ਥੋੜ੍ਹਾ ਕੰਮ ਹੌਲਾ ਹੋ ਜਾਊਗਾ, ਕਿਉਂਕਿ ਦਿਨ ਸਿਰਫ ਇੱਕ ਕੱਲ੍ਹ ਦਾ ਰਹਿ ਗਿਆ ਤੇ ਦੋ ਸੂਟ ਸਟਿਚ ਕਰਨੇ ਆ, ਇੱਕ ਮੰਮੀ ਦਾ ਕਰਨਾ ਤੇ ਇੱਕ ਕਰਨਾ ਹੀ ਉਹਦਾ ਭਾਬੀ ਅਮਨ ਦਾ, ਦੋ ਸੂਟ।
ਕਿਉਂ?
ਹੈਂ,
ਉਹਨਾਂ ਜਾਣਾ ਕਿਤੇ?
ਉਹਨੇ ਵੀ ਇਹ ਮੈਂ ਮੇਲੇ ਤੇ ਪਾਉਣਾ ਵਾ ਆ ਸਵੇਰੇ ਗੁਰੂ ਨਾਨਕ ਦੇਵ ਜੀ ਗੁਰਪੁਰਬ ਦਾ, ਇੱਥੇ ਪਰਸੋਂ ਅਖੰਡ ਪਾਠ ਸਾਹਿਬ ਦਾ ਭੋਗ ਨਹੀਂ ਪੈਣਾ, ਤਾਂ ਕਰਕੇ।
ਕਿਹੜੇ ਦੇ? ਹਾਂਜੀ।
ਤੇ ਸਾਡੇ ਵੱਲੋਂ ਸਭ ਤੋਂ ਪਹਿਲਾਂ ਸਾਰਿਆਂ ਨੂੰ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ।
ਉਹ ਤੇ ਪਰਸੋਂ ਆ।
ਤੇ ਉਹ ਅਜੇ ਪਰਸੋਂ ਆ, ਵੈਸੇ ਮੈਂ ਐਡਵਾਂਸ ਦੇ ਦਿੱਤਾ ਤੇ ਦੇ ਦਿੱਤੀਆਂ ਵਾ। ਮੈਨੂੰ ਇਹ ਹੈ ਕਿ ਚਲੋ ਹਨਾ, ਤੇ ਫਿਰ ਕਿਸੇ ਵੇਲੇ ਦਿਮਾਗ ਚੋਂ ਨਿਕਲ ਜਾਂਦਾ, ਵੈਸੇ ਨਹੀਂ ਨਿਕਲਣਾ ਚਾਹੀਦਾ ਕਿਉਂਕਿ ਗੁਰੂ ਸਾਹਿਬ ਦਾ ਦਿੱਤਾ ਹੀ ਆਪਣੇ ਕੋਲ ਸਭ ਕੁਛ ਆ, ਠੀਕ ਆ। ਜੇ ਆਪਾਂ ਉਹਨਾਂ ਨੂੰ ਦੇ ਮਨ ਚੋਂ ਉਹਨਾਂ ਦੇ ਦਿਨ ਦਾ ਅੱਜ ਕੀ ਕਹਿੰਦੇ ਹੁੰਦੇ ਆਪਾਂ ਨੂੰ ਯਾਦ ਭੁੱਲ ਗਿਆ ਤੇ ਫਿਰ ਆਪਾਂ ਨਾ ਕੁਛ ਵੀ ਨਹੀਂ ਕਰ ਸਕਦੇ। ਆ ਰੋਟੀ ਹੁਣ ਖਾਂਦੇ ਹੀ ਆ। ਤੇ ਪ੍ਰਭ ਬੈਗ ਕਿਹੜਾ ਲੈ ਕੇ ਆਇਆ ਵਿਖਾ ਆਪਣੇ ਵੀਵਰਸ ਨੂੰ। ਐ ਬੈਗ ਬਦਲੇ ਨਾ ਪ੍ਰਭ ਨੇ ਨਾ, ਵੈਸੇ ਬੈਗ ਨੂੰ ਅਜੇ ਇੰਨਾ ਜ਼ਿਆਦਾ ਕੁਝ ਹੋਇਆ ਨਹੀਂ।
ਇੱਧਰ ਵਿਖਾਵਾਂ ਰੋਜੋ।
ਪ੍ਰਭ ਨੇ ਜਿੱਪ ਜਿਹੜੀ ਨਾ ਜਾਣ ਕੇ ਤੋੜ ਲਈ।
ਨਾ ਨਾ,
ਆ ਪੱਖਾ ਬੰਦ ਕਰ ਦੋ, ਠੰਡ ਲੱਗਣ ਦੀ ਆ।
ਆ ਫੜੋ।
ਆ ਵਿਖਾ ਵਿਖਾ, ਇੰਨਾ ਵੀ ਜ਼ਿਆਦਾ ਕੁਝ ਨਹੀਂ ਹੋਇਆ, ਸਿਰਫ ਇੱਕ ਉਹ ਜਿੱਪ ਟੁੱਟੀ ਨਹੀਂ ਹੁੰਦੀ, ਜਿੱਪ ਇਹ ਇਦਾਂ ਟੁੱਟੀ ਨਹੀਂ, ਇਹਨੂੰ ਜਿੱਪ ਟੁੱਟੀ ਨਹੀਂ ਆਂਦੇ ਇਹ।
ਆ ਪਿਛਲੀ ਜਿੱਪ ਟੁੱਟੀ। ਇਹ ਯਾਰ ਜਾਣ ਕੇ ਮੈਂ ਕਿੱਦਾਂ ਤੋੜ ਲੂੰਗਾ? ਓਏ ਇਦਾਂ ਹੀ ਆ ਇਹ। ਚਲੋ ਇਹ ਤੇ ਚਲੋ ਮੈਂ ਜਾਣ ਕੇ ਤੋੜ ਲਈ।
ਹਾਂ,
ਤੇ ਆ ਵੀ ਨਹੀਂ ਬੰਦ ਹੁੰਦੀ, ਆ ਵੀ ਨਹੀਂ ਹੁੰਦੀ, ਆ ਵੀ
ਕਿਹੜੀ ਤੇ ਇਹਦੇ 'ਚ ਅੱਛਾ ਠੀਕ ਹੈ।
ਇਹ ਵੀ ਨਹੀਂ ਹੁੰਦੀ। ਤੇ ਇੱਧਰ ਵੇਖੋ, ਆਰ ਪਾਰ ਹੋਇਆ ਪਿਆ ਨਾ ਕੰਮ ਸਾਰਾ ਹੀ। ਇੱਧਰ ਵੇਖੋ,
ਹੁਣ ਜ਼ਿਆਦਾ ਨਾ ਕਰੀ ਜਾ ਕਿਤੇ, ਲੈ ਕੇ ਗੱਲ ਹੋਈ ਭਲਾ ਪੁੱਤ, ਕਿਤੇ ਲੋੜ ਹੀ ਪੈ ਜਾਂਦੀ ਕਿਸੇ ਨੂੰ।
ਲੋੜ ਹੁਣ ਇਹ ਹੈ ਤਾਂ ਹੋਈ ਮੈਂ ਨਾ ਇਹ ਲੋੜ ਪੈਣੀ।
ਹੈਂ ਵੇ, ਇਹ ਅਸੀਂ punjabi ਮਾਵਾਂ ਹੁੰਦੀਆਂ, ਅਸੀਂ ਤੇ ਚੀਜ਼ ਨੂੰ ਓਨਾ ਚਿਰ ਤੱਕ ਨਹੀਂ ਜਾਣ ਦਿੰਦੀਆਂ ਜਿੰਨਾ ਚਿਰ ਤੱਕ ਕੋਈ ਗੱਲ ਨਾ ਗਈ ਹੋਵੇ।
ਇਹ ਵੀ ਭਾਬੀਆਂ ਵਾਂਗੂ ਸਾੜ ਤੋੜਾ ਮੈਂ
ਹੈਂ, ਕਿਹਦੇ ਵਾਂਗੂ?
ਭਾਬੀ ਵਾਂਗੂ।
ਕਿਹੜੀ ਭਾਬੀ ਵਾਂਗੂ? ਤੇ ਸਕੂਲ
ਆਹ ਵੇ ਢੇਰ ਲਾਇਆ ਨਾ ਚੀਜ਼ਾਂ ਦਾ ਸਾੜ ਤਾੜ ਕੇ।
ਅੱਛਾ ਉਧਰ ਭਾਬੀ ਨੇ ਆ ਫਿਰ ਯਾਰ ਦੇ ਮੁੜ ਕੇ ਫਿਰ ਉਹ ਸਾਂਭੀਏ ਤੇ ਉਹਦਾ ਕੀ ਫਾਇਦਾ ਨਿਕਲਣਾ ਨਾ।
ਹਾਂ,
ਤੇ ਬੈਗ ਵਧੀਆ ਲਿਆਂਦਾ ਵਾ, ਹੁਣ ਇਹਦੇ ਨਾਲ ਕਿੰਨਾ ਚਿਰ ਨਿਕਲਣਾ ਵਾ ਇਹ ਪਤਾ ਲੱਗੇ ਨਾ।
ਇਹਦੇ ਨਾਲ 10ਵੀਂ ਚ ਫੇਰ ਲੈ ਲਾਂਗੇ।
ਆ ਵੇਖ, 10ਵੀਂ ਚ ਫੇਰ ਲੈ ਲਾਂਗੇ, 10ਵੀਂ ਤੱਕ ਪਹੁੰਚ ਤੇ ਸਹੀ। ਹੈਂ, 10ਵੀਂ ਚ ਪਹੁੰਚੇਗਾ? ਆ ਵੇ ਕੀ ਕਰਨ ਦਈ।
ਮਾਮਾ ਇਹ ਤੋਂ ਵੀ ਨਿੱਕਾ ਨਹੀਂ ਹੈਗਾ।
ਹਾਂ, ਇਸ ਤੋਂ ਨਿੱਕਾ ਲੈ ਕੇ ਤੇ ਫਿਰ ਬਸ ਫਿਰ ਬੁੱਕਾਂ ਪੈ ਗਈਆਂ ਸੀ ਵਿੱਚ, ਫਿਰ ਉਹਦੇ ਟਾਈਮ ਪਾਸ ਹੀ ਗਈਆਂ।
ਆਂਦਾ ਨਹੀਂ।
ਹੈਂ, ਵੇ ਕਿੱਡੇ ਚਲਾਕ। ਮੈਂ ਨੀ ਜਵਾਕਾਂ ਨੂੰ ਇਹ ਕਿ ਕਿਤੇ ਭਾਰ ਮਾਸਾ ਪੂਰਾ ਚੁੱਕਣਾ ਨਾ ਪਵੇ ਤੇ ਲੈ।
ਉਹ ਭਾਰ ਦੀ ਨੀ ਗੱਲ, ਬੁੱਕਾਂ ਇੰਨੀਆਂ ਕੀ ਲੈ ਕੇ ਜਾਣੀਆਂ ਹੁੰਦੀਆਂ ਮੇਨ ਮੇਨ।
ਨਹੀਂ, ਕਿਉਂ ਇੰਨੀਆਂ ਲੈ ਕੇ ਜਾਣੀਆਂ, ਬਾਕੀ ਕਿਉਂ ਨਹੀਂ ਖੜਦੇ ਆਪਾਂ?
ਤੇ ਬਾਕੀ ਕਾਪੀਆਂ ਦਾ ਕੰਮ ਹੁੰਦਾ ਸਾਰਾ।
ਤੇ ਕਾਪੀਆਂ ਖੜਦੇ ਕਿਉਂ ਨਹੀਂ? ਕਾਪੀਆਂ ਵੀ ਕਿਹੜੀਆਂ ਆਈਆਂ ਬੈਗ 'ਚ ਪੂਰੀਆਂ ਤੇਰਾ ਆਲਮੋਸਟ ਸਾਰੀਆਂ ਕਾਪੀਆਂ ਦਾ।
ਆਵੇ ਕਾਪੀਆਂ 1, 2, 3, 4, 6 ਕਾਪੀਆਂ ਨਾ, 6 ਕਾਪੀਆਂ ਨਾ, 6 ਕਾਪੀਆਂ ਨਾ।
ਹਾਂ ਹਾਂ, ਕਾਪੀਆਂ ਕੀ ਹੁੰਦਾ, ਨੋਟਬੁੱਕਾਂ ਹੁੰਦਾ ਲੱਲੂ ਆ।
1, 2, 3, 4 ਆ ਨਾ।
ਆਹੋ ਹਾਂਜੀ।
ਤੇ ਦੋ ਮੈਂ ਦਿੱਤੀਆਂ ਕਿਸੇ ਨੂੰ ਕੰਮ ਕਰਨ ਨੂੰ।
ਅੱਛਾ, ਉਹਨੇ ਕਰਨਾ ਸੀ ਤੇਰੀ ਕਾਪੀ ਤੋਂ ਕਿ ਤੂੰ ਕਰਾਉਣਾ ਸੀ ਕਿਸੇ ਤੋਂ ਸ਼ਾਇਦ।
ਆਹੋ, ਨਹੀਂ, ਉਹਨੇ ਕਰਨਾ ਮੇਰੀ ਕਾਪੀ ਚੋਂ।
ਹਾਂ, ਅੱਛਾ ਅੱਛਾ, ਠੀਕ ਹੈ। ਤੇ ਤੇਰੀਆਂ ਆਲਮੋਸਟ ਸਾਰੀਆਂ ਕਾਪੀਆਂ ਦਾ ਕੰਮ ਕੰਪਲੀਟ ਹੈ?
ਤੇ ਬਾਕੀ ਜਿਹੜੀਆਂ ਕਾਪੀਆਂ ਕੰਪਲੀਟ ਕਰਨ ਵਾਲੀਆਂ ਵਾ, ਉਹ ਮੇਰੇ ਕੋਲ ਆ।
ਹਾਂ, ਵੇਖ ਵੇਖ ਕਿੱਡਾ ਚਲਾਕ ਹੈ ਤੂੰ। ਆਪਣੇ ਕਾਪੀ ਕੰਪਲੀਟ ਕਰ ਲਈਆਂ ਸਾਰੀਆਂ ਵੈਸੇ?
ਹਾਂ, ਇੱਕ ਦੋ ਹੈਗੀ ਹਿੰਦੀ ਦੀ ਤੇ SST ਦੀ।
ਪੱਕਾ ਕੰਪਲੀਟ ਆ? ਹਾਂ, ਅੱਛਾ, ਤੇ ਉਹਦਾ ਕੀ ਆ?
ਹਾਂ, ਉਹਦਾ ਕੀ ਆ, ਉਹਦਾ SST ਦਾ ਇੱਕ ਚੈਪਟਰ ਆ, ਉਹ ਗਰੁੱਪ 'ਚ ਆਇਆ ਵਾ, ਆਇਆ ਵਾ ਉਹ ਕਿਤੇ ਫੇਰ ਸਹੀ।
ਆ ਜਾਣਾ ਵਾ ਤੇ ਉਹ ਤੇ ਕਰ ਲਾਂਗੇ। ਠੀਕ ਹੈ, ਓਕੇ। ਤੇ ਹਾਂ, ਮੇਰੇ ਬੱਚੇ ਹੁਣ ਸਟਾਰਟ ਹੋਈ ਚੱਲੇ। ਤੇ ਅੱਜ ਥੋੜੀ ਜਿਹੀ ਧੁੱਪ ਲੱਗੀ ਸੀ, ਮੌਸਮ ਥੋੜਾ ਜਿਹਾ ਚੇਂਜ ਹੋਇਆ ਸੀ, ਪਰ ਫਿਰ ਤੇ ਸੱਚ ਮੈਂ ਤੈਨੂੰ ਇੱਕ ਗੱਲ ਦੱਸਦੀ ਫੜੀ ਪ੍ਰਭ, ਇਹ ਨਾ ਅੱਜ ਨਾ ਆਪਣੇ ਇੱਥੇ ਲਾਗੇ ਨਾ ਹੈਗੇ ਸੀਗੇ, ਥੋੜਾ ਦੂਰ ਹੀ ਆ ਘਰ, ਉਹਨਾਂ ਵਿਚਾਰਿਆਂ ਦਾ ਐਕਸੀਡੈਂਟ ਹੋਇਆ।
ਨਹੀਂ, ਮੈਂ ਨਹੀਂ ਸੁਣਨੀ।
ਉਹ ਵਿਚਾਰੇ ਨਾ ਉਹਨਾਂ ਦੀ ਡੈਥ ਹੋ ਗਈ ਤੇ ਥਾਂ ਤੇ ਹੀ, ਮੌਕੇ ਤੇ ਹੀ। ਇੰਨਾ ਵਿਚਾਰੇ ਦਾ ਵੀ ਸੁਣ ਕੇ ਤੇ ਕਿਸੇ ਨੇ ਵੀਡੀਓ ਪਾਈ, ਵੀਡੀਓ ਵੇਖ ਕੇ ਇੰਨਾ ਦੁੱਖ ਹੋਇਆ ਨਾ। ਬਾਈਕ ਤੋਂ ਚੱਲਦੀ ਚੱਲਦੀ ਬਾਈਕ ਤੋਂ ਮਗਰੋਂ ਪਤਾ ਨਹੀਂ ਕੀ ਹੋਇਆ, ਨਾਲ ਉਹਨਾਂ ਦੇ ਦੋ ਬੱਚੇ ਵੀ, ਤੇ ਚਲੋ ਇਹ ਉਹ ਵਿਚਾਰੇ ਤੇ ਡਿੱਗਦਿਆਂ ਸਾਰੀ ਉਹਨਾਂ ਦਾ ਜਿਹੜੇ ਹਿਸਾਬ ਨਾਲ ਆਪਾਂ ਵੀਡੀਓ ਵੇਖੀ ਨਾ, ਬਾਂਹ ਵੀ ਟੁੱਟ ਗਈ, ਆਹ ਵਾਲੀ ਵੀ ਟੁੱਟ ਗਈ, ਦੋਵੇਂ ਬਾਹਾਂ ਟੁੱਟ ਗਈਆਂ। ਮੋਟਰਸਾਈਕਲ ਡਿੱਗੇ ਤੇ ਪਿੱਛੋਂ ਨਾ ਇੱਕਦਮ ਅਚਾਨਕ ਆਉਂਦੀ ਸੀਗੀ ਟੈਂਪੂ ਜਿਹਾ ਤੇ ਉਹ ਉੱਪਰ ਦੀ ਚੜ ਗਿਆ। ਤੇ ਵਿਚਾਰੇ ਦੇ ਛੋਟੇ ਛੋਟੇ ਬੱਚੇ ਉਹ ਵਿਚਾਰੀ ਲੇਡੀ ਦਾ ਸਾਰਾ ਘਰ ਉਹਦੇ ਸਿਰ ਤੇ ਹੀ ਜ਼ਿਆਦਾ ਮਤਲਬ ਕਿ। ਤੇ ਉਹ ਜਦੋਂ ਆ ਸੁਣਿਆ ਨਾ ਤੇ ਇੰਨਾ ਦੁੱਖ ਹੋਇਆ। ਤੇ ਇੱਕ ਜਦੋਂ ਵੀਡੀਓ ਵੇਖ ਲਈ ਨਾ ਹੁਣ ਉਦੋਂ ਦਾ, ਜਦੋਂ ਦੀ ਉਹ ਵੀਡੀਓ ਵੇਖੀ ਉਦੋਂ ਦਾ ਹਨਾ ਕਿੱਦਾਂ ਹੋਰ ਤਰ੍ਹਾਂ ਹੁੰਦਾ ਹਨਾ ਰੱਬ। ਤੇ ਇੱਕ ਵਾਰੀ ਜਦੋਂ ਵੀਡੀਓ ਵੇਖਦੇ ਆ ਸਾਰੀ ਨਾ ਧੁੰਦ ਨਹੀਂ ਸਰੀਰ ਨੂੰ ਛਿੜ ਗਈ ਆ।
ਹੂੰ
ਪਰ ਕਸੂਰ ਚਲੋ ਆਪਾਂ ਹੁਣ ਪਤਾ ਨਹੀਂ ਵੀ ਕਸੂਰ ਕਿਹਦਾ ਸੀ, ਕੀ ਕੀ ਨਹੀਂ, ਹੋ ਸਕਦਾ ਉਹਨਾਂ ਦੀ ਲਿਖੀ ਇਦਾਂ ਹੋਵੇ ਮਹਾਰਾਜ ਦੀ ਹਨਾ, ਜਿੱਦਾਂ ਲਿਖੀ ਉਦਾਂ ਹੀ ਜਾਣਾ ਤੇ ਹੁਣ ਆਪਾਂ ਕੁਝ ਕਰ ਵੀ ਨਹੀਂ ਸਕਦੇ। ਪਰ ਮਗਰ ਫੈਮਿਲੀ ਪਹਿਲਾਂ ਵੀ ਘਰੋਂ ਵੀ ਵਿਚਾਰੇ ਗਰੀਬ ਸੀ ਤੇ ਇੱਕ ਮਹਾਂ ਵਿਚਾਰਿਆਂ ਦਾ ਅੱਗੇ ਸਰਦਾ ਸੀਗਾ, ਤੇ ਇੱਕ ਜਿਹਦੇ ਸਿਰ ਤੇ ਘਰ ਉਹ ਬੰਦਾ ਚਲੇ ਜੇ ਤੇ ਕਿੰਨਾ ਔਖਾ ਹੁੰਦਾ ਉਹ। ਬੜਾ ਦੁੱਖ ਹੋਇਆ ਵੇਖ ਸੁਣ ਕੇ ਵੀ। ਤੇ ਹੁਣ ਜਗਰੂਪ ਗਿਆ ਸੀ ਉਧਰ ਉਹਨਾਂ ਦੇ ਘਰੇ ਤੇ ਬਾਂਹ ਤਾਂ ਕਹਿੰਦੇ ਲੱਥ ਹੀ ਗਈ, ਨਾਲ ਮੰਜੇ ਤੇ ਪਈ ਆ, ਮੰਜੇ ਤੇ ਪਈ ਲੱਗ ਓਦਾਂ ਰੱਖੀ ਆ।
ਹੂੰ ਆਹੋ,
ਤੇ ਇੱਕ ਅੱਖ ਵੀ ਮਤਲਬ ਕਿ ਆ ਜਿਹੜਾ ਜਬਾੜਾ ਨਾ ਉੱਤੋਂ ਤੋਂ ਜਦੋਂ ਉਹ ਨਿਕਲ ਗਿਆ ਤੇ ਮਤਲਬ ਕਿ ਆ ਜਿਹੜਾ ਮੂੰਹ ਸਾਰਾ ਪਛਾਣ ਨੂੰ ਧੱਸ ਗਿਆ, ਟੈਂਪੂ ਉੱਤੋਂ ਦੀ ਜੋ ਚੜ ਗਿਆ ਵਿਚਾਰਿਆਂ ਦੇ। ਤੇ ਜਿਹੜਾ ਵੇਖੋ ਕਿ
ਉਹ ਸਾਰੀਆਂ ਗੱਲਾਂ ਛੱਡ ਦੋ, ਜਿਹੜਾ ਟੈਂਪੂ ਵਾਲਾ ਵਿੱਚ ਬੈਠਾ ਹੋਊਗਾ ਉਹਨੂੰ ਇੱਕ ਹਿਸਾਬ ਦਾ ਹਾਰਟ ਅਟੈਕ ਆ ਗਿਆ।
ਹੂੰ ਹਾਂ, ਉਹ ਇੱਕਦਮ ਹੀ ਜਦੋਂ ਚੀਜ਼ ਉਹਦੇ ਅਗਾੜੀ ਆ ਗਈ, ਹੁਣ ਉਹਨੂੰ ਵਿਚਾਰੇ ਨੂੰ ਥੋੜੀ ਪਤਾ ਵੀ ਕੀ ਆ ਗਿਆ, ਉਹ ਤੇ ਆਪਣੀ ਸਪੀਡ 'ਚ ਆਉਂਦੇ ਆ। ਉਹ ਕਹਿੰਦੇ ਕਿ ਅਚਾਨਕ ਹੀ ਮੋਟਰਸਾਈਕਲ ਤੋਂ ਉਹਦੇ ਪਿੱਛੇ ਦੀ ਪਿੱਛੇ ਡਿੱਗ ਗਏ, ਤਿੰਨ ਜਣੇ ਸੀ, ਚਾਰ, ਦੋ ਕੁੜੀਆਂ ਤੇ। ਪਰ ਗੱਲ ਹਾਂ ਹੁਣ ਜੇ ਆਪਾਂ ਵੇਖਿਆ ਜਾਵੇ, ਹੁਣ ਪਤਾ ਨਹੀਂ ਉਹਦੇ ਨਾਲ ਹੋਇਆ ਤੇ ਹੋਇਆ ਕੀ, ਆਪਾਂ ਗਲਤ ਕਹਿ ਨਹੀਂ ਸਕਦੇ। ਪਰ ਜਿਹੜੇ ਹਿਸਾਬ ਨਾਲ ਲੋਕੀ ਦੱਸਦੇ ਆ ਨਾ ਵੀ ਚਾਰ ਜਣੇ ਸੀ ਮੋਟਰਸਾਈਕਲ ਤੇ, ਤੇ ਕੁਛ ਗਲਤੀ ਆਪਣੀ ਵੀ ਹੁੰਦੀ ਹੈ, ਕੁਛ ਚਲੋ ਕਹਿ ਦਿੰਦੇ ਆਪਾਂ ਰੱਬ ਦੀ ਵੀ ਆ, ਤੇ ਬਾਕੀ ਉਹਨਾਂ ਦੀ ਲਿਖੀ ਇਦਾਂ ਹੋਊਗੀ। ਹੁਣ ਕੀ ਪਤਾ ਉਹਨਾਂ ਦੇ ਕੀ ਹਨਾ, ਕੀ ਹਿਸਾਬ ਕਿਤਾਬ ਬਣਿਆ, ਕੀ ਨਹੀਂ ਬਣਿਆ, ਇਹ ਤੇ ਰੱਬ ਨੂੰ ਪਤਾ। ਤੇ ਚਲੋ ਰੱਬ ਦਾ ਭਾਣਾ ਸੱਤ ਕਹਿ ਕੇ ਆ ਗਿਆ ਨਾ।
ਉਹਨੂੰ ਤੇ ਇੱਕ ਤਰ੍ਹਾਂ ਹਾਰਟ ਅਟੈਕ ਆ ਗਿਆ ਨਾ ਵੀ
ਹਾਂ, ਉਹ ਤੇ ਗੱਲ ਹੈਗੀ ਭਾਊ, ਹਾਂ ਮੈਂ ਵੀ ਗਿਆ।
ਮੈਂ ਵੀ ਗਿਆ ਹੁਣ।
ਉਹਨੂੰ ਇਹ ਨਾ ਵੀ ਵੇਖ ਬਣ ਕੀ ਗਿਆ ਵਾ ਮੇਰੇ ਨਾਲ, ਇੱਕਦਮ ਜਿਹੜੀ ਚੀਜ਼ ਇੱਕੋ ਦਮ ਆਣ ਕੇ ਗਾੜੀਆਂ ਦੀ ਡਿੱਗਣੀ ਸੀ।
ਉਹ ਆ ਉਹਨੂੰ ਇਹ ਹੋਣਾ ਵੀ ਮੈਂ ਕਰ ਕੀ ਬੈਠਾ।
ਕਰ ਕੀ ਬੈਠਾ ਵਾਂ, ਕਰ ਉਹਨੂੰ ਕੀ ਬੈਠਾ, ਉਹਨੂੰ ਵਿਚਾਰੇ ਨੂੰ ਕੀ ਪਤਾ, ਉਹ ਆਪਣੇ ਹਿਸਾਬ ਦੇ ਆਪਣੀ ਸਪੀਡ ਦੇ ਨਾਲ ਆਉਣ ਡਿਆ।
ਪਰ ਇੱਕ ਤਰ੍ਹਾਂ ਤੇ ਹੁੰਦਾ ਹੀ ਆ ਨਾ ਵੀ ਹੋਇਆ ਤੇ ਉਹਦੇ ਕੋਈ ਆ।
ਆਹੋ ਆਹੋ, ਹਾਂ, ਹੁੰਦਾ ਹੀ ਆ। ਹੋਇਆ ਤੇ ਉਹਦੇ ਕੋਲ ਹੀ ਆ, ਉਹਦੇ ਕੋਲੋਂ। ਯਾਰ ਮੇਰੀ ਗੱਲ ਸੁਣ ਹੁਣ, ਮੇਰੇ ਉਹਦੇ ਕੀ।
ਉਹ ਭਾਵੇਂ ਜਿਹਦਾ ਮਰਜ਼ੀ ਕਸੂਰ ਆ, ਗੱਡੀ ਉਹਦੀ ਤਾਂ ਥੱਲੇ ਆਇਆ।
ਆਹੋ ਆਹੋ, ਗੱਡੀ ਉਹਦੀ ਥੱਲੇ ਆ ਗਿਆ ਨਾ। ਹੁਣ ਜਿਵੇਂ ਇੱਕ ਵਾਰੀ ਹੂੰ ਹੂੰ
ਇਹ ਤਾਂ ਚਲੋ ਚੰਗੇ ਆ, ਜੇ ਉਹਨੂੰ ਇਹ ਹੋਏ ਵੀ ਕੋਈ ਮਾੜਾ ਹੋਇਆ ਤੇ ਉਹਨੇ ਤੇ ਪਾਉਣਾ ਹੀ ਆ ਕੇਸ।
ਆਹੋ ਆਹੋ, ਉਹ ਤੇ ਕੇਸ ਤੇ ਪਾਉਣਾ ਹੀ, ਪਰ ਨਹੀਂ ਉਹਦੀ ਕਸੂਰ ਹੀ ਨਹੀਂ ਕੋਈ। ਮੇਰੀ ਗੱਲ ਸੁਣ, ਆਪਣੇ ਮੋਟਰਸਾਈਕਲ ਤੋਂ ਕਹਿੰਦੇ ਆਪਣੇ ਵੀ ਗੱਲ ਕੀ ਹੋਈ ਕਿ ਕਹਿੰਦੇ ਕਿ ਜੁੱਤੀ ਲੈ ਕੇ ਆਂਦੀ ਸੀ ਤੇ ਜੁੱਤੀ ਵਟਾਉਣ ਗਏ ਤੇ ਜਦੋਂ ਰਸਤੇ ਵਿੱਚ ਬਾਅਦ 'ਚ ਜੁੱਤੀ ਵਟਾ ਕੇ ਆਉਂਦੇ ਆ ਨਾ, ਤੇ ਉਹ ਕਹਿੰਦੇ ਨਾ ਉਹ ਜੁੱਤੀ ਉਹਨਾਂ ਲਈ ਇੱਕ ਆਪਾਂ ਕਹਿ ਦਿੰਦੇ ਆ ਨਾ punjabi ਵਿੱਚ, ਜੁੱਤੀ ਕਿਸੇ ਦੀ ਪਤਾ ਨਹੀਂ ਕਲੈਣੀ ਨਿਕਲੀ ਜਾਂ ਕੀ ਹੋਇਆ ਕੀ ਨਹੀਂ।
ਉਹੀ ਹੀ ਨਾ।
ਤੇ ਹੁਣ ਉਹਨਾਂ ਦਾ ਤੇ ਵਿਚਾਰਿਆਂ ਦਾ ਇੱਕ ਹਿਸਾਬ ਦਾ ਸੰਸਾਰ ਹੀ ਉੱਜੜ ਗਿਆ। ਜਿਹੜੀਆਂ ਦੋ ਬੱਚੀਆਂ ਸੀ ਨਾਲ ਨਾ, ਉਹਨਾਂ ਦੇ ਵਿਚਾਰਿਆਂ ਦੇ ਵਾਹਵਾ ਸੱਟਾਂ ਲੱਗੀਆਂ, ਤੇ ਜਿਹੜਾ ਅੱਗੇ ਮੁੰਡਾ ਚਲਾਉਣ ਵਾਲਾ ਉਹ ਉਹਦੇ ਨਹੀਂ ਕੋਈ ਕਹਿੰਦੇ ਸੱਟ ਲੱਗੀ। ਤੇ ਇੱਕ ਕੁੜੀ ਵੀ ਦੇ ਵੀ ਕਹਿੰਦੇ ਕੋਈ ਸੱਟ ਨਹੀਂ ਲੱਗੀ।
ਉਹਦੇ ਸੱਟ ਕਿੱਥੋਂ ਲੱਗਣੀ।
ਤੇ ਵੇਲੋ ਰੱਬ ਦੇ ਰੰਗ, ਜਿਹਦੇ ਕਰਮਾਂ ਦੇ ਵਿੱਚ ਜੋ ਲਿਖਿਆ ਉਹ ਗੱਲ ਉਸ ਹਿਸਾਬ ਨਾਲ ਹੀ ਹੋਣੀ ਸੀ ਨਾ।
ਮੁੰਡਾ ਬੈਠਾ ਰੋਣ ਦਿਆ ਗੋਦੀ 'ਚ ਲੈ ਕੇ।
ਮੁੰਡਾ ਵਿਚਾਰਾ, ਹਾਂ, ਲੈ ਕੇ ਮਾਂ ਨੂੰ ਉੱਥੇ ਹੀ ਇੱਥੇ ਤਰਨ ਤਾਰਨ ਹੈਗਾ ਸਾਡੇ ਤਰਨ ਤਾਰਨ ਰੋਡ, ਉਹਦੇ ਤੇ ਹੋਇਆ ਸੀਗਾ ਐਕਸੀਡੈਂਟ। ਤੇ ਰੱਬ ਵੀ ਚਲੋ ਜੋ ਕਰਦਾ ਚੰਗੇ ਲਈ ਕਰਦਾ। ਹੁਣ ਆਪਾਂ ਨੂੰ ਕੀ ਪਤਾ ਕਿ ਉੱਥੇ ਚੌਵਾਂ ਜਣਿਆਂ ਦੀ ਮੌਤ ਹੋਣੀ ਸੀ, ਕੀ ਪਤਾ ਰੱਬ ਨੇ ਇੱਕ 'ਚ ਵੀ ਰੱਖ ਲਈ। ਚਲੋ, ਪਰ ਇਹ ਕਿ ਦੁੱਖ ਬਹੁਤ ਹੋਇਆ। ਤੇ ਮੈਂ ਇਸੇ ਗੱਲ ਤੋਂ ਤੁਹਾਨੂੰ ਕਹਿਣਾ ਚਾਹੁੰਦੀ ਸਾਰਿਆਂ ਨੂੰ ਵੀ ਧਿਆਨ ਨਾਲ ਚਲਾਇਆ ਕਰੋ, ਜ਼ਿੰਦਗੀ ਬਹੁਤ ਜ਼ਿਆਦਾ ਕੀਮਤੀ ਹੈ, ਜ਼ਿੰਦਗੀ ਨੂੰ ਨਾ ਲਾਈਟਲੀ ਨਾ ਲਿਆ ਕਰੋ। ਤੇ ਜਿੰਨਾ ਵੀ ਹੋ ਸਕਦਾ ਸਾਰੇ ਭੈਣ ਭਰਾ ਬੇਨਤੀ ਹੈ ਕਿ ਧਿਆਨ ਰੱਖਿਆ ਕਰੋ। ਹੁਣ ਮੈਂ ਕਿਤੇ ਪ੍ਰਭ ਨਾਲ ਵੀ ਜਾਂਦੀ ਨਾ, ਪ੍ਰਭ ਨੂੰ ਵੀ ਕਰਦੀ ਰਹੂੰ, ਪ੍ਰਭ ਹੌਲੀ ਚਲਾ, ਹੌਲੀ ਚਲਾ, ਹੌਲੀ ਚਲਾ, ਬੜਾ ਡਰ ਲੱਗਦਾ ਜੇ। ਪਰ ਇਹ ਕਿ ਆਪਾਂ ਡਰ ਕੇ ਘਰੇ ਨਹੀਂ ਬਹਿ ਸਕਦੇ, ਕੰਮ ਕਾਰ ਤੇ ਕਰਨੇ ਹੀ ਪੈਣੇ ਹਨਾ। ਤੇ ਜਿਹਦੀ ਜਿੱਦਾਂ ਲਿਖੀ ਹੋਈ, ਜਿੱਦਾਂ ਲਿਖੀ ਹੋਈ, ਜਾਣਾ ਤੇ ਪੈਣਾ ਹੀ ਆ। ਤੇ ਚਲੋ ਹੁਣ ਮੈਂ ਆਪਣਾ ਕੰਮ ਕਰ ਲਾਂ ਤੇ ਬੱਚੇ ਮੇਰੇ ਆਉਣ ਵਾਲੇ ਆ।